ਹਾਂਜੀ ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਕੁਦਰਤ ਦੀ ਜਿੰਨੀ ਵਡਿਆਈ ਹੋ ਸਕੇ ਓਨੀ ਹੀ ਥੋੜ੍ਹੀ ਹੈ। ਕੁਦਰਤ ਨੂੰ ਦੋਸਤੋ ਜਿੰਨਾ ਜ਼ਿਆਦਾ ਪਿਆਰ ਕਰੋਗੇ, ਕੁਦਰਤ ਸਾਨੂੰ ਓਨੀ ਹੀ ਦੁੱਗਣੀ ਚੌਗੁਣੀ ਹੋ ਕੇ ਵਾਪਸ ਪਿਆਰ ਦਿੰਦੀ ਹੈ। ਪਿਆਰ ਦੇ ਨਾਲ ਨਾਲ ਸਾਨੂੰ ਕੁਦਰਤ ਬਹੁਤ ਹੀ ਜ਼ਿਆਦਾ ਸੋਹਣੀ ਸਿਹਤ ਵੀ ਦਿੰਦੀ ਹੈ। ਕੁਦਰਤ ਸਾਨੂੰ ਦੋ ਵਕਤ ਦੀ ਰੋਟੀ ਵੀ ਦਿੰਦੀ ਹੈ ਅਤੇ ਨਾਲ ਨਾਲ ਕੁਦਰਤ ਸਾਨੂੰ ਰੁਜ਼ਗਾਰ ਵੀ ਦਿੰਦੀ ਹੈ, ਜਿਸ ਕਾਰਨ ਅਸੀਂ ਆਪਣੇ ਪਰਿਵਾਰ ਅਤੇ ਆਪਣਾ ਪੇਟ ਪਾਲਦੇ ਹਾਂ। ਜਿਸ ਤਰ੍ਹਾਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਸ ਬੰਦੇ ਨੇ ਕੁਦਰਤ ਦਾ ਸਹਾਰਾ ਲੈ ਕੇ ਅਤੇ ਆਪਣੀ ਕਲਾਕਾਰੀ ਦੇ ਨਾਲ ਆਪਣੀ ਰੋਜੀ ਰੋਟੀ ਕਮਾਉਣ ਦਾ ਦੇਖੋ ਕਿੰਨਾ ਵਧੀਆ ਸਾਧਨ ਬਣਾਇਆ ਹੈ। ਦੋਸਤੋ, ਜਦੋਂ ਕੋਈ ਵੀ ਇਨਸਾਨ ਕੁਦਰਤ ਦੇ ਨਾਲ ਮੇਲ ਕਰਕੇ ਚੱਲਦਾ ਹੈ, ਉਹ ਬਹੁਤ ਕੁਝ ਲੈ ਡਿੱਗਦਾ ਹੈ। ਕੁਦਰਤ ਦੀ ਜਿੰਨੀ ਵਡਿਆਈ ਹੋ ਸਕੇ ਓਨੀ ਹੀ ਥੋੜ੍ਹੀ ਹੈ। ਦੋਸਤੋ, ਕੁਦਰਤ ਦੇ ਨਾਲ ਵੱਧ ਤੋਂ ਵੱਧ ਪਿਆਰ ਕਰਿਆ ਕਰੋ, ਕੁਦਰਤ ਦੇ ਨਾਲ ਕਦੇ ਵੀ ਖਿਲਵਾੜ ਕਰਨ ਦੀ ਕੋਸ਼ਿਸ਼ ਨਾ ਕਰੋ। ਦੋਸਤੋ, ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ ਤੁਸੀਂ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲੈਣਾ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।